ਦਲਜੀਤ ਸਿੰਘ ਜੀ, ਕਿਵੇਂ ਦੇਖਦੇ ਹੋ ਇਜ਼ਰਾਈਲ ਅਤੇ ਈਰਾਨ ਕਨਫਲਿਕਟ ਨੂੰ, ਜਿਸ ਵਿੱਚ ਹੁਣ ਅਮਰੀਕਾ ਦੀ ਐਂਟਰੀ ਹੋ ਜਾਂਦੀ ਹੈ? ਅਮਰੀਕਾ ਦੇ ਵੱਲੋਂ ਈਰਾਨ ਦੇ ਉੱਤੇ ਕਾਫੀ ਘਾਤਕ ਜੋ ਨੇ ਹਮਲਾ ਕੀਤਾ ਜਾਂਦਾ ਹੈ, ਅਜਿਹੇ ਬੰਬ ਸਿੱਟੇ ਜਾਂਦੇ ਨੇ, ਪੱਚੀ ਤੀਹ ਕਿਲੋਮੀਟਰ ਜ਼ਮੀਨ ਦੇ ਅੰਦਰ ਜਾ ਕੇ ਜੋ ਈਰਾਨ ਦੇ ਪਲਾਂਟ ਸੀਗੇ ਉੱਥੇ ਤੱਕ ਤਬਾਹੀ ਮਚਾ ਚੁੱਕੇ ਨੇ। ਅਮਰੀਕਾ ਦੇ ਹੁਣ ਸਿੱਧੇ ਤੌਰ ਤੇ ਦਖਲਅੰਦਾਜ਼ੀ ਹੋ ਗਈ ਹੈ, ਜਿਵੇਂ ਪਹਿਲਾਂ ਇਜ਼ਰਾਈਲ ਕਹਿੰਦਾ ਪਿਆ ਸੀਗਾ ਕਿ ਅਮਰੀਕਾ ਇਸ ਦੇ ਵਿੱਚ ਸ਼ਾਮਿਲ ਹੋਵੇ, ਪਰ ਹੁਣ ਅਖੀਰ ਵਿੱਚ ਅਮਰੀਕਾ ਸ਼ਾਮਿਲ ਹੋ ਗਿਆ ਹੈ। ਇਸ ਹਮਲੇ ਕਰਨ ਤੋਂ ਬਾਅਦ ਵੀ ਟਰੰਪ ਨੇ ਕਿਹਾ ਕਿ ਈਰਾਨ ਜੋ ਹੈ ਉਹ ਸ਼ਾਂਤੀ ਕਾਇਮ ਕਰੇ, ਉਹ ਸ਼ਾਂਤੀ ਬਣਾ ਕੇ ਰੱਖੇ, ਜਵਾਬੀ ਹਮਲਾ ਨਾ ਕਰੇ, ਹੁਣ ਸ਼ਾਂਤੀ ਕਾਇਮ ਕਰਨ ਦੀ ਜ਼ਰੂਰਤ ਹੈ। ਪਰ ਇਸ ਦੌਰਾਨ ਚੀਨ ਅਤੇ ਰਸ਼ੀਆ ਵੱਲੋਂ ਵੀ ਆਪਣੀਆਂ ਸਰਗਰਮੀਆਂ ਦਿਖਾਈ ਗਈਆਂ ਨੇ। ਰਸ਼ੀਆ ਵੀ ਹੁਣ ਸਿੱਧੇ ਤੌਰ ਤੇ ਸਾਹਮਣੇ ਆ ਰਿਹਾ ਹੈ। ਜੋ ਖਬਰ ਹੁਣ ਤੱਕ ਮੈਂ ਪੜ੍ਹੀ ਹੈ ਕਿ ਜੋ ਈਰਾਨ ਹੈ, ਈਰਾਨ ਦੇ ਲੀਡਰ ਹੁਣ ਰਸ਼ੀਆ ਜਾ ਰਹੇ ਨੇ, ਕੁਝ ਵੱਡੀ ਨੀਤੀ ਬਣੇਗੀ, ਕੀ ਬਣੇਗੀ? ਕਿਵੇਂ ਦੇਖਦੇ ਹੋ ਕਿ ਹੁਣ ਕੋਈ ਤੀਜੀ ਜੋ ਵਿਸ਼ਵ ਜੰਗ ਹੈ ਉਹ ਸਟਾਰਟ ਹੋ ਰਹੀ ਹੈ, ਜਾਂ ਕਿਸੇ ਤਰੀਕੇ ਨਾਲ ਅਮਰੀਕਾ ਅਤੇ ਇਜ਼ਰਾਈਲ ਨੂੰ ਰੋਕਿਆ ਜਾਵੇਗਾ, ਜਾਂ ਲੱਗਦਾ ਕਿ ਵੀ ਈਰਾਨ ਦਾ ਸਾਥ ਦੇਣਗੇ ਜਾਂ ਫਿਰ ਹੁਣ ਪਿੱਛੇ ਹਟ ਜਾਣਗੇ? ਕਿਵੇਂ ਦੇਖਦੇ ਹੋ ਸਾਰੇ ਕੰਫਲਿਕਟ ਨੂੰ ਤੁਸੀਂ?
ਜੀ ਬਿਲਕੁਲ ਬਿਲਕੁਲ, ਜਿਹੜਾ ਅਮਰੀਕਾ ਹੁਣ ਤੋਂ ਬਾਰਾਂ ਘੰਟੇ ਪਹਿਲਾਂ ਇਹ ਬਿਆਨ ਦੇ ਰਿਹਾ ਸੀ ਕਿ ਅਸੀਂ ਦੋ ਹਫ਼ਤੇ ਦਾ ਸਮਾਂ ਲਵਾਂਗੇ, ਉਸ ਤੋਂ ਬਾਅਦ ਦੱਸਾਂਗੇ ਕਿ ਅਸੀਂ ਈਰਾਨ ਦੇ ਉੱਤੇ ਹਮਲਾ ਕਰਨਾ ਜਾਂ ਨਹੀਂ ਕਰਨਾ, ਇਜ਼ਰਾਈਲ ਦਾ ਸਾਥ ਦੇਣਾ ਜਾਂ ਨਹੀਂ ਦੇਣਾ, ਉਹਨਾਂ ਹੀ ਬਾਰਾਂ ਘੰਟਿਆਂ ਦੇ ਵਿੱਚ ਬੀਤੀ ਰਾਤ ਮਿਡਨਾਈਟ ਹੈਮਰ ਆਪਰੇਸ਼ਨ ਜਿਹਨੂੰ ਨਾਮ ਦਿੱਤਾ ਗਿਆ ਕਿ ਨਿਊਕਲੀਅਰ ਸਾਈਟਸ ਨੇ ਜਿਹੜੀਆਂ ਤਿੰਨ ਨਿਊਕਲੀਅਰ ਸਾਈਟਸ ਈਰਾਨ ਦੀਆਂ, ਉਹਦੇ ਉੱਤੇ ਬੀ ਟੂ ਬੰਬਰਸ ਦੇ ਨਾਲ ਹਮਲਾ ਕਰ ਦਿੱਤਾ, ਜਿਸ ਤੋਂ ਬਾਅਦ ਉਹ ਢਹਿ ਢੇਰੀ ਕਰਕੇ ਉਹਨਾਂ ਨੂੰ ਨਿਸਤੋ ਨਬੂਤ ਕਰ ਦਿੱਤਾ। ਇਹ ਤਿੰਨਾਂ ਟਿਕਾਣਿਆਂ ਦੇ ਨਾਮ ਜੇ ਦੱਸਣੇ ਹੋਣ ਤਾਂ ਇੱਕ ਦਾ ਨਾਂ ਹੈਗਾ ਇਸਫਾਨ, ਨਤਾਂਜ਼ ਤੇ ਫੋਰਡੋ। ਤੇ ਜਿਹੜਾ ਫੋਰਡੋ ਹੈ ਨਾ, ਇਹ ਇਹ ਅਹਿਮ ਮੰਨਿਆ ਜਾਂਦਾ ਹੈ, ਇਹ ਸਭ ਤੋਂ ਵੱਡੀ ਨਿਊਕਲੀਅਰ ਸਾਈਟ ਮੰਨੀ ਜਾਂਦੀ ਹੈ, ਬੰਕਰਸ ਦੇ ਵਿੱਚ ਬਣਾਈ ਹੋਈ ਸਾਈਟ ਹੈ। ਤਕਰੀਬਨ ਆਪਾਂ ਕਹੀਏ ਵੀ ਬਹੁਤ ਜ਼ਮੀਨ ਦੇ ਥੱਲੇ ਜਾ ਕੇ ਕੰਮ ਕੀਤਾ ਜਾ ਰਿਹਾ ਸੀਗਾ। ਸੋ ਅਮਰੀਕਾ ਨੇ ਆਪਣੇ B two bombers B two bombers ਜਿਹੜੇ ਹੈਗੇ ਨੇ ਚਮਗਾਦੜ ਦੀ ਸ਼ੇਪ ਦੇ ਬਣੇ ਹੋਏ ਨੇ ਤੇ ਜਿਹੜੇ ਕਿਸੇ ਵੀ ਰਡਾਰ ਦੇ ਵਿੱਚ ਨਹੀਂ ਆਉਂਦੇ ਤੇ ਕਿਤੇ ਵੀ ਦੁਨੀਆ ਦੇ ਕੋਨੇ ਦੇ ਵਿੱਚ ਚੱਲ ਜਾਣ, ਬਹੁਤ ਮਤਲਬ ਕਹਿ ਲਈਏ ਵੀ ਇੱਕ ਹਾਈ ਟੈਕਨੀਕ ਦੇ ਨਾਲ ਬਣੇ ਹੋਏ, ਸਿਰਫ ਅਮਰੀਕਾ ਦੇ ਕੋਲ ਉਹ ਬੰਬਰ ਨੇ ਤੇ ਜਿਹੜੇ ਕਿ ਬਹੁਤ ਜ਼ਿਆਦਾ ਭਾਰ ਜਿਹੜਾ ਚੁੱਕ ਕੇ ਬੰਬਾਂ ਦਾ ਉਹ ਕਿਤੇ ਵੀ ਜਾ ਸਕਦੇ ਨੇ। ਸੋ ਇਹਨਾਂ ਦਾ ਇਸਤੇਮਾਲ ਕੀਤਾ ਗਿਆ ਜਿਸ ਜਿਹਦਾ ਪਤਾ ਈਰਾਨ ਨੂੰ ਵੀ ਨਹੀਂ ਲੱਗਿਆ। ਤਿੰਨ ਟਿਕਾਣਿਆਂ ਦੇ ਉੱਤੇ ਹਮਲੇ ਹੁੰਦੇ ਨੇ ਤੇ ਤਿੰਨਾਂ ਟਿਕਾਣਿਆਂ ਤੇ ਹਮਲੇ ਕਰਕੇ ਬੀ ਟੂ ਬੰਬਰਸ ਜਿਹੜੇ ਨੇ ਵਾਪਸ ਅਮਰੀਕਾ ਦੀ ਧਰਤੀ ਦੇ ਉੱਤੇ ਪਹੁੰਚ ਜਾਂਦੇ ਆ। ਸੋ ਹੁਣ ਤੁਸੀਂ ਇਹ ਦੇਖੋ ਵੀ ਡੋਨਲਡ ਟਰੰਪ ਕਹਿੰਦੇ ਕੁਛ ਨੇ ਤੇ ਕਰਦੇ ਕੁਛ ਹੈ। ਇਹ ਰੂਪ ਉਹਨਾਂ ਦਾ ਹੁਣ ਪਹਿਲੀ ਵਾਰੀ ਜਦੋਂ ਤੋਂ ਸੱਤਾ ਦੇ ਵਿੱਚ ਆਏ ਆ ਨਾ, ਪਹਿਲੀ ਵਾਰੀ ਦੇਖਣ ਨੂੰ ਮਿਲਿਆ, ਕਿਉਂਕਿ ਉਹਨਾਂ ਦਾ ਇਹ ਕਹਿਣਾ ਸੀ ਕਿ ਜਿਵੇਂ ਪਾਕਿਸਤਾਨ ਤੇ ਭਾਰਤ ਦੀ ਜੰਗ ਉਹਨਾਂ ਨੇ ਰੁਕਵਾਈ ਹੈ ਤੇ ਇਹ ਸ਼ਾਇਦ ਇੱਧਰ ਯੂਕਰੇਨ ਦੀ ਤੇ ਰਸ਼ੀਆ ਦੀ ਜੰਗ ਵੀ ਰੁਕਵਾਉਣਗੇ, ਫਿਰ ਤੀਸਰੀ ਇਜ਼ਰਾਈਲ ਦੀ ਤੇ ਇਹ ਵੀ ਰੁਕਵਾਉਣਗੇ। ਪਰ ਹੁਣ ਜਿਹੜੇ ਜਿਹਨੇ ਜੰਗ ਰੁਕਵਾਉਣੀ ਸੀ ਉਹ ਆਪ ਹੁਣ ਇਸ ਵਿੱਚ ਸ਼ਾਮਲ ਹੋ ਗਿਆ। ਅਮਰੀਕਾ ਜਿਹੜਾ ਹੈਗਾ ਉਹ ਸ਼ਾਮਲ ਹੋ ਚੁੱਕਿਆ ਇਸ ਜੰਗ ਦੇ ਵਿੱਚ। ਇਜ਼ਰਾਈਲ ਦੇ ਜਿਹੜੇ ਪ੍ਰੈਜ਼ੀਡੈਂਟ ਨੇ ਨੇਤਨਯਾਹੂ, ਬੈਂਜਾਮਿਨ ਨੇਤਨਯਾਹੂ, ਉਹਨਾਂ ਨੇ ਇੱਕ ਬਿਆਨ ਜਾਰੀ ਕਰਕੇ ਅਮਰੀਕਾ ਨੂੰ ਵਧਾਈ ਦਿੱਤੀ ਹੈ ਤੇ ਉਹਨਾਂ ਨੇ ਕਿਹਾ ਕਿ ਤੁਸੀਂ ਹਿਸਟੋਰਿਕ ਜਿਹੜਾ ਹੈਗਾ ਇਹ ਕਦਮ ਚੁੱਕਿਆ ਕਿ ਜਿਹੜਾ ਈਰਾਨ ਦੇ ਨਿਊਕਲੀਅਰ ਸਾਈਟਸ ਢਾਹ ਦਿੱਤੇ ਨੇ। ਤੇ ਇਸ ਤੋਂ ਬਾਅਦ ਡੋਨਲਡ ਟਰੰਪ ਨੇ ਵੀ ਇਹ ਗੱਲ ਕੀਤੀ ਹੈ ਕਿ ਅਸੀਂ ਆਹ ਹਮਲਾ ਕੀਤਾ। ਈਰਾਨ ਵੀ ਮੰਨ ਚੁੱਕਿਆ ਕਿ ਤਿੰਨਾਂ ਦੇ ਉੱਤੇ ਜਿਹੜਾ ਹਮਲਾ ਹੋਇਆ, ਪਰ ਫੋਰਡੋ ਵਾਲੀ ਸਾਈਡ ਦੇ ਉੱਤੇ ਕਹਿੰਦੇ ਵੀ ਐਂਟਰੈਂਸ ਦੇ ਉੱਤੇ ਥੋੜਾ ਬਹੁਤਾ ਫਰਕ ਪਿਆ, ਜ਼ਿਆਦਾ ਫਰਕ ਉਹਦੇ ਉੱਤੇ ਨਹੀਂ ਪਿਆ।
ਤੇ ਤੁਹਾਨੂੰ ਕੀ ਲੱਗਦਾ, ਇਹ ਗੱਲ ਇੱਕ ਸੋਚਣ ਵਾਲੀ ਇਹ ਵੀ ਹੈਗੀ ਹੈ ਨਾ ਕਿ ਜੇ ਤਿੰਨੇ ਟਿਕਾਣੇ ਇਜ਼ਰਾਈਲ ਤੇ ਅਮਰੀਕਾ ਦੇ ਨਿਸ਼ਾਨੇ ਦੇ ਉੱਤੇ ਸੀ, ਤਾਂ ਕੀ ਈਰਾਨ ਇਹ ਸਾਰਾ ਕੁਝ ਦੇਖਦਾ ਰਿਹਾ ਹੁਣ ਤੱਕ ਵੀ ਜਹਾਜ਼ ਆਉਣਗੇ, ਬੀ ਟੂ ਆਉਣਗੇ ਤੇ ਉਹ ਢਾਹ ਕੇ ਚਲੇ ਜਾਣਗੇ? ਤੁਹਾਨੂੰ ਨਹੀਂ ਲੱਗਦਾ ਵੀ ਉਹ ਸਾਰਾ ਸਮਾਨ, ਸਾਜੋ ਸਮਾਨ, ਯੂਰੇਨੀਅਮ ਜਾਂ ਹੋਰ ਜਿਹੜਾ ਮਾਲ ਉੱਥੇ ਪਿਆ ਹੋਇਆ ਸੀ, ਉਹ ਚੱਕ ਕੇ ਕਿਤੇ ਹੋਰ ਪਹੁੰਚਾ ਦਿੱਤਾ ਗਿਆ ਹੋਏਗਾ? ਸੋ ਈਰਾਨ ਨੇ ਇਹ ਵੀ ਗੱਲ ਕਹਿ ਦਿੱਤੀ ਹੈ ਕਿ ਇਹ ਸਾਰਾ ਜਾਰੀ ਰਹੂਗਾ। ਮਤਲਬ ਕਿ ਜੇ ਉਹ ਕਰ ਰਹੇ ਨੇ ਨਿਊਕਲੀਅਰ ਦਾ ਜਿਹੜਾ ਉਹ ਪ੍ਰਿਪੇਅਰ ਕਰ ਰਹੇ ਨੇ, ਤਾਂ ਉਹ ਕਹਿੰਦੇ ਵੀ ਇਹ ਜਾਰੀ ਰਹਿਣੀ ਹੈ, ਇਹ ਬੰਦ ਨਹੀਂ ਹੋਣੀ। ਹੁਣ ਉਸ ਤੋਂ ਬਾਅਦ ਇਹ ਗੱਲ ਕਹੀ ਗਈ ਹੈ ਖੁਮੈਨੀ ਵੱਲੋਂ ਕਿ ਹੁਣ ਅਮਰੀਕਾ ਸਿੱਧੇ ਤੌਰ ਦੇ ਉੱਤੇ ਇਹਦੇ ਵਿੱਚ ਦਖਲ ਦੇ ਚੁੱਕਿਆ। ਦੋ ਵਾਰ ਧੋਖੇ ਹੋਏ ਨੇ। ਇਹ ਦੇਖੋ ਤੁਸੀਂ ਧੋਖੇ ਕਿਸ ਤਰੀਕੇ ਦੇ ਨਾਲ। ਇੱਕ ਪਾਸੇ ਅਮਰੀਕਾ ਕਹਿੰਦਾ ਵੀ ਡੀਲ ਕਰੋ ਸਾਡੇ ਨਾਲ, ਤੇ ਇਰਾਨੀਅਨ ਜਿਹੜੇ ਸੀਗੇ ਉਹਨਾਂ ਨੂੰ ਡੀਲ ਵਾਸਤੇ ਸੱਦਿਆ ਹੋਇਆ ਵੀ ਸਾਡੇ ਨਾਲ ਗੱਲਬਾਤ ਕਰੋ, ਉਧਰੋਂ ਹੀ ਇਜ਼ਰਾਈਲ ਹਮਲਾ ਕਰ ਦਿੰਦਾ। ਫਿਰ ਡੋਨਲਡ ਟਰੰਪ ਦਾ ਬਿਆਨ ਆ ਹੁਣ ਦੂਜੀ ਵਾਰੀ ਜਦੋਂ ਆਇਆ ਕਿ ਸਾਨੂੰ ਦੋ ਹਫ਼ਤੇ ਦਾ ਸਮਾਂ ਚਾਹੀਦਾ ਸੋਚਣ ਵਾਸਤੇ ਕਿ ਅਸੀਂ ਇਸ ਜੰਗ ਵਿੱਚ ਜਾਵਾਂਗੇ ਜਾਂ ਨਹੀਂ, ਉਸੇ ਦੌਰਾਨ ਬਾਰਾਂ ਘੰਟਿਆਂ ਦੇ ਵਿੱਚ ਜਿਹੜਾ ਹੈਗਾ ਹਮਲਾ ਕੀਤਾ ਜਾ ਸਕਦਾ। ਸੋ ਅਮਰੀਕਾ ਆਪਣਾ ਭਰੋਸਾ ਗਵਾ ਚੁੱਕਿਆ ਇਸ ਈਰਾਨ ਦੇ ਮਾਮਲੇ ਦੇ ਵਿੱਚ। ਈਰਾਨ ਦੇ ਖੁਮੈਨੀ ਦਾ ਹੁਣ ਇਹ ਕਹਿਣਾ ਕਿ ਅਮਰੀਕਾ ਨੂੰ ਇਹਦੇ ਸਿੱਟੇ ਭੁਗਤਣ ਲਈ ਹੁਣ ਤਿਆਰ ਰਹਿਣਾ ਚਾਹੀਦਾ। ਮਿਡਲ ਈਸਟ ਦੇ ਵਿੱਚ ਸਾਊਦੀ ਅਰਬ ਜਾਂ ਹੋਰ ਜਿਹੜੇ ਮੁਲਕ ਹੈਗੇ ਨੇ, ਅਰਬ ਦੇ ਵਿੱਚ ਵੀ ਗੱਲ ਕਰਾਂ ਤਾਂ ਉੱਥੇ ਵੀ ਜਿਹੜੇ ਇਹਨਾਂ ਦੇ ਬਣਾਏ ਹੋਏ ਏਅਰ ਸਪੇਸ ਨੇ, ਉੱਥੋਂ ਕਹਿੰਦੇ ਕਿ ਅਮਰੀਕਾ ਇੱਕ ਇੱਕ ਕਰਕੇ ਆਪਣੇ ਜਹਾਜ਼ ਉਡਾ ਕੇ ਪਰਾਂ ਨੂੰ ਲਿਜਾ ਰਿਹਾ, ਮਤਲਬ ਕਿ ਉੱਥੋਂ ਹਟਾ ਰਿਹਾ ਕਿ ਇਹ ਇਹ ਈਰਾਨ ਦੀ ਅੱਖ ਦੇ ਵਿੱਚ ਨੇ, ਕਿਤੇ ਇਹ ਨਾ ਹੋਵੇ ਵੀ ਸਾਡੇ ਇਹਨਾਂ ਏਅਰ ਬੇਸਿਸ ਦੇ ਉੱਤੇ ਹਮਲਾ ਹੋ ਜਾਵੇ ਤੇ ਸਾਡੇ ਬਹੁਤ ਜਿਹੜੇ ਜਹਾਜ਼ ਨੇ, ਜਿਹੜੇ ਲੜਾਕੂ ਵਿਮਾਨ ਨੇ ਉਹ, ਤੇ ਨਾਲੇ ਜਿਹੜੇ ਸਾਡੇ ਮਿਲਟਰੀ ਅਫਸਰ ਹੈਗੇ ਆ ਉਹ ਮਾਰੇ ਜਾਣ। ਸੋ ਇਸ ਤੋਂ ਬਾਅਦ ਹੁਣ ਇਜ਼ਰਾਈਲ ਦੇ ਉੱਤੇ ਈਰਾਨ ਨੇ ਜਿਹੜਾ ਹੈਗਾ ਬਹੁਤੀ ਦੇਰ ਨਾ ਲੈਂਦਿਆਂ ਹੋਇਆਂ ਕੁਝ ਘੰਟਿਆਂ ਬਾਅਦ ਹੀ ਵੱਡੇ ਧਮਾਕੇ ਕੀਤੇ ਨੇ। ਜਿਹੜੇ ਈਰਾਨ ਨੇ ਤਹਿਲੀਬ ਜਿਹੜੀ ਉਹਨਾਂ ਦੀ ਰਾਜਧਾਨੀ ਹੈਗੀ ਹੈ ਜਾਂ ਹੋਰ ਜਿਹੜੇ ਸ਼ਹਿਰ ਹੈਗੇ ਨੇ ਵੱਡੇ ਵੱਡੇ, ਜਰੂਸਲਾਮ ਹੋ ਗਿਆ, ਸੋ ਉਹਦੇ ਉੱਤੇ ਵੱਡੇ ਹਮਲੇ ਕੀਤੇ ਨੇ ਇਜ਼ਰਾਈਲ ਦੇ ਉੱਤੇ ਤੇ ਬੜਾ ਨੁਕਸਾਨ ਕੀਤਾ ਇਜ਼ਰਾਈਲ ਦਾ। ਤੇ ਇਸ ਤੋਂ ਬਾਅਦ ਨੈਕਸਟ ਜਿਹੜਾ ਹੈਗਾ ਉਹਨਾਂ ਦਾ ਸਟੈਪ ਕੀ ਹੋਣ ਵਾਲਾ ਹੈ, ਹੁਣ ਇਹ ਸਾਰੀ ਦੁਨੀਆ ਦੇਖ ਰਹੀ ਹੈ, ਦੁਨੀਆ ਦੀ ਨਜ਼ਰ ਇਹਦੇ ਉੱਤੇ ਟਿਕੀ ਹੋਈ ਹੈ। ਜਿਹੜੀ ਜੰਗ ਦੇ ਬਾਰੇ ਕਿਹਾ ਜਾ ਰਿਹਾ ਸੀ ਕਿ ਹੋ ਸਕਦਾ ਹੈ ਇੱਕ ਦੋ ਦਿਨ ਦੇ ਵਿੱਚ, ਦੋ ਚਾਰ ਦਿਨ ਦੇ ਵਿੱਚ ਇਹ ਰੁਕ ਜਾਣੀ ਹੈ, ਪਰ ਜਿਹੜਾ ਆਹ ਕੰਮ ਹੋਇਆ ਨਾ, ਇਸ ਤੋਂ ਬਾਅਦ ਹੁਣ ਇਹ ਗੱਲਾਂ ਸਾਫ਼ ਹੋ ਜਾਂਦੀਆਂ ਕਿ ਅਮਰੀਕਾ ਇਜ਼ਰਾਈਲ ਇਕੱਠੇ ਹੋ ਕੇ ਲੜ ਰਹੇ ਨੇ। ਇੱਥੋਂ ਤੱਕ ਕਿ ਹੁਣ ਤੁਹਾਨੂੰ ਇੱਕ ਹੋਰ ਗੱਲ ਦੱਸਾਂ, ਇੰਟਰਸਟਿੰਗ ਗੱਲ ਦੱਸਾਂ। ਅਮਰੀਕਨ ਕਹਿ ਰਹੇ ਨੇ, ਅਮਰੀਕਨ ਜਿਹੜੇ ਲੋਕ ਨੇ ਉਹ ਇਹ ਕਹਿ ਰਹੇ ਆ ਕਿ ਰਾਸ਼ਟਰਪਤੀ ਸਾਡਾ ਹੈ ਜਾਂ ਫਿਰ ਇਹ ਇਜ਼ਰਾਈਲ ਦਾ ਜਿਹੜਾ ਡੋਨਲਡ ਟਰੰਪ ਹੈਗਾ। ਤੇ ਡੋਨਲਡ ਟਰੰਪ ਬਾਰੇ ਇਹ ਕਿਹਾ ਜਾ ਰਿਹਾ ਕਿ ਤੁਸੀਂ ਰਾਸ਼ਟਰਪਤੀ ਨਹੀਂ ਸਾਡੇ ਮੁਲਕ ਦੇ, ਨੇਤਨਯਾਹੂ ਲੱਗਦੇ ਨੇ, ਕਿਉਂਕਿ ਤੁਸੀਂ ਉਹਨਾਂ ਦੇ ਕਹਿਣ ਮੁਤਾਬਕ ਹੀ ਕੰਮ ਜਿਹੜਾ ਹੈਗਾ ਉਹ ਕਰ ਰਹੇ ਹੋ, ਜੋ ਉਹ ਕਹਿੰਦੇ ਉਹ ਤੁਸੀਂ ਕਰਦੇ ਹੋ। ਮਤਲਬ ਕਿ ਜੇ ਉਹਨੇ ਕਹਿ ਦਿੱਤਾ ਹਮਲਾ ਕਰਨਾ ਤੇ ਕਰਨਾ, ਨਹੀਂ ਕਰਨਾ ਤੇ ਨਹੀਂ ਕਰਨਾ। ਸੋ ਇਸ ਤਰੀਕੇ ਦੀ ਜਿਹੜੀ ਗੱਲਬਾਤ ਹੈਗੀ ਆ ਉਹ ਚੱਲ ਰਹੀ ਹੈ। ਇੱਥੋਂ ਤੱਕ ਕਿ ਡੋਨਲਡ ਟਰੰਪ ਨੇ ਇਹ ਜਿਹੜਾ ਹਮਲਾ ਕਰਨ ਦੇ ਲੱਗਿਆਂ ਅਮਰੀਕਨ congress ਦੇ ਕੋਲੋਂ ਵੀ ਪਰਮਿਸ਼ਨ ਨਹੀਂ ਲਈ।
ਉਹਨਾਂ ਨੂੰ ਲੱਗਦਾ ਸੀ ਸ਼ਾਇਦ ਜੇ congress ਦੇ ਵਿੱਚ ਇਹ ਮਤਾ ਲੈ ਕੇ ਜਾਂਦੇ ਤਾਂ ਉਹਨਾਂ ਨੂੰ ਉੱਥੋਂ ਨਾ ਹੋਣੀ ਸੀ, ਇਸ ਕਰਕੇ ਉਹਨਾਂ ਨੇ ਬਿਨਾਂ ਪੁੱਛਿਆਂ ਹੀ ਜਿਹੜਾ ਹੈਗਾ ਉਹ ਹਮਲਾ ਕਰ ਦਿੱਤਾ, ਜਿਹਦੀ ਨਿਖੇਧੀ ਵੀ ਹੋ ਰਹੀ ਹੈ। ਇੰਟਰਨਲੀ ਵੀ ਹੁਣ ਇਹ ਗੱਲ ਜਿਹੜੀ ਕੀਤੀ ਜਾ ਰਹੀ ਹੈ, ਬਹੁਤ ਸਾਰੇ ਲੋਕ ਉਹਨਾਂ ਦੇ ਖਿਲਾਫ ਹੋਏ ਹੋਏ ਨਜ਼ਰ ਆ ਰਹੇ ਆ ਕਿ ਤੁਹਾਨੂੰ ਕੀ ਲੋੜ ਸੀ ਈਰਾਨ ਦੇ ਉੱਤੇ ਹਮਲਾ ਕਰਕੇ ਇੱਕ ਮੁਸੀਬਤ ਗਲ ਦੇ ਵਿੱਚ ਪਾਉਣ ਦੀ। ਇਹ ਉਹੀ ਅਮਰੀਕਾ ਜਦੋਂ ਮੈਂ ਮੈਂ ਗੱਲ ਫਿਰ ਉਹੀ ਕਰਦਾ ਕਿ ਡੋਨਲਡ ਟਰੰਪ ਹੋਰੀ ਹਰ ਵਾਰ ਜਿਹੜੀ ਗੱਲ ਕਰਦੇ ਨੇ ਉਹ ਵੱਖਰੇ ਤਰੀਕੇ ਦੀ ਹੁੰਦੀ ਆ। ਪਿਛਲੇ ਸਮੇਂ ਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਇੰਗਲੈਂਡ ਜਿਹੜਾ ਹੈ ਉਹ ਹੁਣ ਆਪਣੇ ਪਹਿਲਾਂ ਵਾਲੇ ਰੂਪ ਦੇ ਵਿੱਚ ਆਵੇ, ਉਸ ਰੂਪ ਚ ਆਵੇ ਜਦੋਂ ਇੰਗਲੈਂਡ ਪੂਰੀ ਦੁਨੀਆ ਤੇ ਰਾਜ ਕਰਦਾ ਸੀ, ਆਪਣੀ ਮਿਲਟਰੀ ਵਧਾਵੇ, ਆਹ ਕਰੇ, ਉਹ ਕਰੇ। ਉਹਨਾਂ ਨੇ ਕਿਹਾ, ਉਹਦਾ ਉਹਦਾ ਮਤਲਬ ਉਹਨਾਂ ਦਾ ਇਹ ਕਹਿਣ ਦਾ ਸੀ ਕਿ ਅਮਰੀਕਾ ਹੁਣ ਕੁਝ ਵੀ ਫ੍ਰੀ ਨਹੀਂ ਦੇਵੇਗਾ ਕਿਸੇ ਨੂੰ, ਹਰ ਚੀਜ਼ ਦਾ ਮੁੱਲ ਹੋਵੇਗਾ। ਇਹ ਨਹੀਂ ਹੈ ਕਿ ਅਮਰੀਕਾ ਹਰ ਜਗ੍ਹਾ ਦੇ ਉੱਤੇ ਜਾ ਕੇ ਤੇ ਜਿਹੜੀ ਟੰਗ ਹੈਗੀ ਆਪਣੀ ਫਸਾਉਂਦਾ ਰਹੂਗਾ। ਉਹਨਾਂ ਨੇ ਮਤਲਬ ਕਿ ਸਿੱਧੇ ਹੱਥ ਖੜੇ ਕਰ ਦਿੱਤੇ ਸੀ ਕਿ ਜੇ ਇੰਗਲੈਂਡ ਦੇ ਉੱਤੇ ਭਾਰੀ ਪੈਂਦਾ ਆਉਣ ਵਾਲੇ ਸਮੇਂ ਦੇ ਵਿੱਚ ਰਸ਼ੀਆ ਜਾਂ ਈਰਾਨ, ਤਾਂ ਉਹ ਆਪਣਾ ਕੰਮ ਆਪ ਕਰਨ, ਆਪਣੇ ਆਪਣੇ ਬਚਾਅ ਆਪ ਕਰਨ, ਅਮਰੀਕਾ ਦੇ ਕੋਲ ਹੁਣ ਕੁਝ ਵੀ ਫ੍ਰੀ ਨਹੀਂ ਹੈਗਾ। ਸੋ ਹੁਣ ਜੇ ਇਸ ਮਾਮਲੇ ਦੇ ਵਿੱਚ ਦੇਖਿਆ ਜਾਵੇ ਤਾਂ ਉਹ ਦੋ ਬਿਲੀਅਨ ਦਾ ਜਹਾਜ਼ ਆਉਂਦਾ ਬੀ ਟੂ ਬੰਬਰਸ ਜਿਹੜਾ ਹੈਗਾ, ਸੋ ਉਹਦਾ ਇਸਤੇਮਾਲ ਕੀਤਾ ਗਿਆ ਤੇ ਜੇਕਰ ਕਿਤੇ ਉਹ ਰਡਾਰ ਦੇ ਵਿੱਚ ਆ ਜਾਂਦਾ, ਈਰਾਨ ਸੁੱਟ ਲੈਂਦਾ, ਤੇ ਫਿਰ ਭਾਈ ਉਹ ਉਹਦੀ ਕੋਸਟ ਜਿਹੜੀ ਹੈਗੀ ਆ ਉਹ ਕਿਤੇ ਸਿਰ ਲੱਗਣੀ ਸੀਗੀ। ਸੋ ਜਿਹੜੇ ਬੰਬ ਵੀ ਸੁੱਟੇ ਗਏ ਨੇ ਉਹ ਵੀ ਫ੍ਰੀ ਨਹੀਂ ਸੁੱਟੇ ਗਏ, ਮਿਲਟਰੀ ਆਪਰੇਸ਼ਨ ਬੜੇ ਤਗੜੇ ਹੁੰਦੇ ਨੇ। ਸੋ ਇੱਕ ਪਾਸੇ ਅਮਰੀਕਾ ਯੂਰਪ ਯੂਨੀਅਨ ਨੂੰ, ਇੰਗਲੈਂਡ ਨੂੰ ਇਹ ਕਹਿ ਰਿਹਾ ਕਿ ਹੁਣ ਅਮਰੀਕਾ ਪਹਿਲਾਂ ਵਰਗਾ ਨਹੀਂ ਰਿਹਾ ਕਿ ਹਰ ਜੰਗ ਦੇ ਵਿੱਚ ਦਖਲਅੰਦਾਜ਼ੀ ਦਊਗਾ, ਫ੍ਰੀ ਦੇ ਵਿੱਚ ਤੁਹਾਡਾ ਸਾਥ ਦਊਗਾ, ਹਰ ਕੁਝ ਚੀਜ਼ ਜਿਹੜੀ ਆ ਮੁੱਲ ਦੀ ਹੈਗੀ ਹੈ। ਪਰ ਇਜ਼ਰਾਈਲ ਦੇ ਮਾਮਲੇ ਦੇ ਵਿੱਚ ਉਹ ਸਾਰਾ ਕੁਝ ਫ੍ਰੀ ਕਰਨ ਨੂੰ ਤਿਆਰ ਹੈ। ਪਰ ਹੁਣ ਅਗਲੀ ਗੱਲ ਜਿਹੜੀ ਮੈਂ ਕਰਨ ਲੱਗਿਆ, ਹੁਣ ਅਗਲੇ ਜਿਹੜੇ ਕੁਝ ਦਿਨ ਨੇ, ਆਪਾਂ ਪਿਛਲੇ ਦਿਨਾਂ ਤੋਂ ਗੱਲ ਕਰਦੇ ਆ ਰਹੇ ਨਾ ਕਿ ਕ੍ਰਿਟੀਕਲ ਸਿਚੁਏਸ਼ਨ ਹੁੰਦੀ ਜਾ ਰਹੀ ਆ, ਤੇ ਉਹ ਵਾਕਈ ਇਸ ਤਰ੍ਹਾਂ ਹੀ ਹੋਈ ਆ। ਅਗਲੇ ਚੌਵੀ ਬਹੱਤਰ ਘੰਟਿਆਂ ਦੀ ਆਪਾਂ ਗੱਲ ਕੀਤੀ ਸੀ, ਉਹ ਬਹੱਤਰ ਘੰਟਿਆਂ ਦੇ ਵਿੱਚ ਵਿੱਚ ਇੱਕ ਆਹ ਵੱਡੀ ਸਰਗਰਮੀ ਜਿਹੜੀ ਹੈ ਹੋ ਗਈ ਹੈ। ਹਰ ਇੱਕ ਇੰਗਲਿਸ਼ ਚੈਨਲ ਦੇ ਉੱਤੇ, ਹਰ ਇੱਕ ਹਿੰਦੀ ਚੈਨਲ ਦੇ ਉੱਤੇ, ਵੱਡੀਆਂ ਅਖਬਾਰਾਂ ਦੇ ਉੱਤੇ ਇਸ ਹਮਲੇ ਦੀ ਜਿਹੜੀ ਹੈਗੀ ਹੈ ਉਹ ਹੈਡਲਾਈਨ ਬਣੀ ਹੋਈ ਹੈ ਕਿ ਇਹ ਰਾਤੋਂ ਰਾਤ ਜਿਹੜਾ ਡੋਨਲਡ ਟਰੰਪ ਨੇ ਕਰ ਕੀ ਦਿੱਤਾ। ਤੇ ਇਸ ਤੋਂ ਬਾਅਦ ਈਰਾਨ ਜੇਕਰ ਉਹਦੇ ਕੋਲ ਮਤਲਬ ਕਿ ਕੋਈ ਜ਼ਿਆਦਾ ਸਾਧਨ ਨਾ ਵੀ ਹੋਏ ਤਾਂ ਕੀ ਉਹ ਮਰਦੇ ਮਰਦਿਆਂ ਵੀ ਇਹਨਾਂ ਮੁਲਕਾਂ ਦੇ ਉੱਤੇ ਵੱਡੇ ਹਮਲੇ ਕਰਕੇ ਤਬਾਹੀ ਤਾਂ ਨਹੀਂ ਮਚਾਏਗਾ? ਫਿਰ ਦੂਸਰੀ ਗੱਲ ਇਹ ਵੀ ਆ ਜਾਂਦੀ ਹੈ ਕਿ ਚਾਈਨਾ, ਰਸ਼ੀਆ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਇਨਡਾਇਰੈਕਟਲੀ ਹਜੇ ਸਾਹਮਣੇ ਨਹੀਂ ਆਏ, ਉਹ ਉਹ ਸਾਹਮਣੇ ਨਹੀਂ ਆਏ ਕਿ ਲਓ ਜੀ ਅਸੀਂ ਭੇਜ ਰਹੇ ਹਾਂ, ਆਪਾਂ ਮਿਲਟਰੀ ਭੇਜ ਰਹੇ ਹਾਂ, ਅਸਲਾ ਭੇਜ ਰਹੇ ਹਾਂ ਵਗੈਰਾ ਵਗੈਰਾ, ਇਹ ਨਹੀਂ ਹਜੇ ਉਹਨਾਂ ਨੇ ਕਿਹਾ। ਪਰ ਫਿਰ ਵੀ ਜੇ ਉਹ ਆਪਣਾ ਸਾਜੋ ਸਮਾਨ ਈਰਾਨ ਨੂੰ ਦੇਣ ਲੱਗ ਪੈਂਦੇ ਆ ਤੇ ਇੱਕ ਜੰਗ ਜਿਹੜੀ ਹੈ ਤੀਸਰੇ ਵਿਸ਼ਵ ਜੰਗ ਦੇ ਰੂਪ ਦੇ ਵਿੱਚ ਜਿਹੜਾ ਹੈਗਾ ਉਹ ਧਾਰਨ ਕਰ ਸਕਦੀ ਹੈ। ਸੋ ਇਹ ਹਾਲਾਤ ਫਿਲਹਾਲ ਦੀ ਘੜੀ ਬਣੇ ਹੋਏ ਆ।
ਤੁਹਾਨੂੰ ਤੁਹਾਨੂੰ ਲੱਗਦਾ ਨਹੀਂ ਕਿ ਜਿਸ ਤਰੀਕੇ ਦੇ ਨਾਲ ਈਰਾਨ ਪਹਿਲਾਂ ਤਾਂ ਬਲਾਸਟਿਕ ਮਿਸਾਈਲਾਂ, ਹੁਣ ਉਸ ਤੋਂ ਵੀ ਉੱਪਰ ਦੀਆਂ ਮਿਸਾਈਲਾਂ ਜਿਹੜੀਆਂ ਨੇ ਉਹ ਇਜ਼ਰਾਈਲ ਸੁੱਟਦਾ ਪਿਆ ਸੀਗਾ, ਤੇ ਇਜ਼ਰਾਈਲ ਦੇ ਵੀ ਜਿੱਥੇ ਸਿਵਿਲੀਅਨ ਵਾਲਾ ਏਰੀਆ ਉਹਨੇ ਸੁੱਟਦਾ ਪਿਆ ਸੀ, ਲੱਗਦਾ ਨਹੀਂ ਕਿ ਇਸ ਦੇ ਵਿੱਚ ਈਰਾਨ ਨੇ ਵੀ ਇੱਕ ਪ੍ਰਵੋਕ ਕੀਤਾ, ਭੜਕਾਇਆ ਹੈ ਇਜ਼ਰਾਈਲ ਨੂੰ ਤੇ ਅਮਰੀਕਾ ਨੂੰ ਵੀ ਅਜਿਹੇ ਹਮਲੇ ਕਰਨ ਲੈ ਕੇ?
ਹੂੰ
ਇਸ ਦੇ ਨਾਲ ਇੱਕ ਹੋਰ ਚੀਜ਼ ਆ ਜਾਂਦੀ ਹੈ, ਜਿੱਦਾਂ ਹੀ ਇਹ ਸਾਰੇ ਮਸਲੇ ਦੇ ਵਿੱਚ ਰਸ਼ੀਆ ਦੀ ਅਤੇ ਚਾਈਨਾ ਦੀ ਐਂਟਰੀ ਹੁੰਦੀ ਹੈ, ਹੁਣ ਲੱਗਦਾ ਨਹੀਂ ਕਿ ਉਹ ਵੀ ਇੱਕ ਵੱਡਾ ਕਾਰਨ ਬਣ ਗਿਆ ਜਿਸ ਕਰਕੇ ਅਮਰੀਕਾ ਨੂੰ ਮਜਬੂਰ ਹੋਣਾ ਪਿਆ ਕਿ ਜੇ ਅਸੀਂ ਇਹਨਾਂ ਦੇ ਬਿਆਨਾਂ 'ਤੇ ਚੁੱਪ ਹੋ ਕੇ ਬਹਿ ਗਏ ਤਾਂ ਸਾਡੀ ਸਰਪੰਚ ਤਾਂ ਉਦਾਂ ਹੀ ਖਤਮ ਹੋ ਜਾਣੀ ਹੈ ਫਿਰ ਜੀ। ਜੀ
ਦੇਖੋ, ਜਦੋਂ ਡੋਨਲਡ ਟਰੰਪ ਹੋਰੀ ਰਾਸ਼ਟਰਪਤੀ ਬਣਦੇ ਨੇ ਨਾ, ਤੇ ਉਹਨਾਂ ਨੇ ਇਹ ਗੱਲਾਂ ਵੈਸੇ ਹੀ ਕਹਿ ਦਿੱਤੀਆਂ ਸੀ ਕਿ ਹੁਣ ਅਮਰੀਕਾ ਕਿਸੇ ਵੀ ਵਾਧੂ ਝਗੜੇ ਦੇ ਵਿੱਚ ਨਹੀਂ ਪਵੇਗਾ। ਤੁਸੀਂ ਦੇਖੋ, ਭਾਰਤ ਪਾਕਿਸਤਾਨ ਦੀ ਜੰਗ ਹੁੰਦੀ ਹੈ ਤਾਂ ਉੱਥੇ ਵੀ ਅਮਰੀਕਾ ਨੇ ਹੱਥ ਖੜੇ ਕਰ ਦਿੱਤੇ, ਠੀਕ ਹੈ। ਦੂਸਰੇ ਪਾਸੇ ਜਿਹੜੀ ਰਸ਼ੀਆ ਤੇ ਜਿਹੜੀ ਯੂਕਰੇਨ ਦੀ ਜੰਗ ਹੈ, ਉਸ ਵੇਲੇ ਉਹਨਾਂ ਨੇ ਕਿਹਾ ਕਿ ਅਸੀਂ ਪੀਸ ਕਰਵਾਉਣ ਨੂੰ ਤਿਆਰ ਹਾਂ, ਰਸ਼ੀਆ ਨਾਲ ਵੀ ਗੱਲ ਕਰਨ ਨੂੰ ਤਿਆਰ ਹਾਂ, ਇੱਕ ਮੀਟਿੰਗਾਂ ਇੱਕ ਦੋ ਬਿਠਾਈਆਂ ਵੀ ਉਹਨਾਂ ਨੇ। ਸੋ ਹੁਣ ਦੀ ਗੱਲ ਦੇਖ ਲਓ, ਹੁਣ ਵੀ ਉਹਨਾਂ ਨੇ ਇਹੀ ਕਿਹਾ ਕਿ ਯੂਰਪ ਯੂਨੀਅਨ ਜਾਂ ਫਿਰ ਇੰਗਲੈਂਡ ਜਿਹੜਾ ਆਪਣਾ ਕੰਮ ਆਪ ਕਰੇ, ਆਪਣਾ ਆਪ ਦੇਖੇ ਕਿੱਦਾਂ ਕਰਨਾ ਹੈ। ਮਤਲਬ ਕਹਿਣ ਦਾ ਵੀ ਡੋਨਲਡ ਟਰੰਪ ਹੋਰੀ ਇਹ ਕਹਿੰਦੇ ਹੋਏ ਨਜ਼ਰ ਆਏ ਆ ਹੁਣ ਤੱਕ ਕਿ ਆਪਾਂ ਹੁਣ ਉਸ ਤਰੀਕੇ ਦੀ ਗੱਲਬਾਤ ਨਹੀਂ ਕਰਨੀ, ਤੇ ਆਪਣੀ ਸਰਪੰਚੀ ਵਾਲੀ ਜਿਹੜੀ ਇੱਕ ਆਪਣੀ ਦਾਅਵੇਦਾਰੀ ਹੈਗੀ ਆ, ਉਹ ਤਾਂ ਆਪ ਹੀ ਉਹਦੇ ਤੋਂ ਦੂਰ ਹਟ ਰਹੇ ਸੀ। ਪਰ ਹੁਣ ਇਸ ਮਾਮਲੇ ਦੇ ਵਿੱਚ ਦੇਖੋ, ਬਿਲਕੁਲ ਹੀ ਉਲਟ ਹੋ ਗਿਆ ਕਿ ਉਹ ਇਹਨਾਂ ਨੇ ਇਹ ਜਿਹੜੀ ਜਿਹੜਾ ਹਮਲਾ ਕਰ ਦਿੱਤਾ ਹੈਗਾ। ਹੁਣ ਜਿਹੜੀ ਗੱਲ ਤੁਸੀਂ ਚਾਈਨਾ ਤੇ ਰਸ਼ੀਆ ਦੇ ਵਿੱਚ ਆਉਣ ਦੀ ਕਰ ਰਹੇ ਹੋ, ਤੁਹਾਨੂੰ ਕੀ ਲੱਗਦਾ ਕਿ ਇੱਕ ਪਾਸੇ ਚਾਈਨਾ, ਰਸ਼ੀਆ, ਈਰਾਨ ਹੋਏਗਾ ਤੇ ਅਮਰੀਕਾ ਹੋਏਗਾ, ਕਿ ਅਮਰੀਕਾ ਫਿਰ ਵੀ ਜਾਣਬੁੱਝ ਕੇ ਉਹਨਾਂ ਤੇ ਹਮਲਾ ਕਰ ਸਕੂਗਾ? ਨਾ, ਕਿਉਂਕਿ ਚਾਈਨਾ ਵੀ ਇਸ ਵੇਲੇ ਵੱਡੀ ਪਾਵਰ ਹੈਗੀ ਆ। ਅਮਰੀਕਾ ਸੌ ਵਾਰ ਸੋਚੇਗਾ ਕਿ ਅਸੀਂ ਇਸ ਧਿਰ ਦੇ ਨਾਲ ਜਿਹੜਾ ਹੈਗਾ ਉਹ ਪੰਗਾ ਲਈਏ। ਇਹ ਹੁਣ ਤੱਕ ਇਸੇ ਕਰਕੇ ਬਚਾਅ ਹੁੰਦਾ ਆਇਆ ਕਿ ਚਾਈਨਾ ਇੱਕ ਵੱਡੀ ਪਾਵਰ ਹੈ, ਨਹੀਂ ਤੇ ਬਹੁਤ ਦੇਰ ਦਾ ਦਬਾਇਆ ਗਿਆ ਹੋਣਾ ਸੀਗਾ। ਜਿਵੇਂ ਚਾਈਨਾ ਹਰ ਰੋਜ਼ ਨਵੀਆਂ ਮੰਜ਼ਲਾਂ ਜਿਹੜੀਆਂ ਹੈਗੀਆਂ ਉਹ ਤੈਅ ਕਰਦਾ ਜਾ ਰਿਹਾ, ਆਰਥਿਕ ਪੱਖੋਂ, ਮਿਲਟਰੀ ਪੱਖੋਂ ਜਾਂ ਫਿਰ ਹੋਰ ਜਿਹੜੇ ਦੁਨੀਆ ਦੇ ਵਿੱਚ ਆਪਣਾ ਨਾਮ ਜਿਹੜਾ ਹੈਗਾ ਬਣਾ ਰਿਹਾ, ਉਹ ਉਹ ਕਦੋਂ ਦਾ ਖਤਮ ਹੋ ਜਾਂਦਾ, ਕਦੋਂ ਦਾ ਉਹਨੂੰ ਅਧੀਨਗੀ ਕਬੂਲਣੀ ਪੈਂਦੀ ਅਮਰੀਕਾ ਦੀ। ਸੋ ਇਸੇ ਕਰਕੇ ਨਹੀਂ ਹੋਇਆ ਕਿਉਂਕਿ ਅਮਰੀਕਾ ਨੂੰ ਕਿਤੇ ਨਾ ਕਿਤੇ ਡਰ ਜੇਕਰ ਹੈ ਦੁਨੀਆ ਦੇ ਵਿੱਚ, ਉਹ ਉਹ ਚਾਈਨਾ ਦੇ ਵੱਲੋਂ ਹੈਗਾ ਜਾਂ ਦੂਸਰਾ ਰਸ਼ੀਆ ਦੇ ਵੱਲੋਂ ਹੈਗਾ ਵੀ ਇਹ ਇੱਕ ਟੱਕਰ ਦੇ ਸਕਦੇ ਨੇ। ਇਹ ਨੁਕਸਾਨ, ਮੈਂ ਇਹ ਵੀ ਨਹੀਂ ਕਹਿੰਦਾ ਵੀ ਉਹ ਖਤਮ ਹੀ ਕਰ ਸਕਦੇ ਆ ਅਮਰੀਕਾ ਨੂੰ, ਪਰ ਫਿਰ ਵੀ ਕਿਤੇ ਵੱਡੀ ਟੱਕਰ ਜੇ ਦੇਣ ਦੀ ਗੱਲ ਹੈਗੀ ਹੈ ਤਾਂ ਇਹ ਦੋਨੋਂ ਮੁਲਕ ਦੇ ਸਕਦੇ ਨੇ। ਸੋ ਮੈਨੂੰ ਨਹੀਂ ਲੱਗਦਾ ਵੀ ਜੇ ਇਹ ਆ ਜਾਂਦੇ ਨੇ ਵਿੱਚ ਤਾਂ ਫਿਰ ਗੱਲਬਾਤ ਜਿਹੜੀ ਆ ਉਹ ਅਮਰੀਕਾ ਹੋਰ ਅਗਰੈਸਿਵ ਹੋ ਜਾਏਗਾ। ਸੋ ਇਸ ਤਰ੍ਹਾਂ ਦਾ ਕੁਝ ਨਹੀਂ ਲੱਗਦਾ।
ਜੀ ਜੀ, ਤੁਹਾਨੂੰ ਧੰਨਵਾਦ ਸਾਡੇ ਨਾਲ ਜੁੜਨ ਦੇ ਲਈ, ਆਪਣੇ ਵਿਚਾਰ ਦਰਸ਼ਕਾਂ ਦੇ ਅੱਗੇ ਰੱਖਣ ਦੇ ਲਈ।
ਧੰਨਵਾਦ ਤੁਹਾਡਾ ਵੀ ਬਹੁਤ ਬਹੁਤ ਤੇ ਤੁਹਾਡੇ ਸਾਰੇ ਦਰਸ਼ਕਾਂ ਦਾ ਸਭ ਦਾ ਦਿਲੋਂ ਧੰਨਵਾਦ ਜੀ।